ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ। ਆਓ ਕਰ ਲੈਂਦੇ ਬਾਪੂ ਨਾਲ ਗੱਲਬਾਤ। ਹਾਂਜੀ ਬਾਪੂ ਜੀ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੰਦਰ ਸਿੰਘ ਜੀ। ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਜ਼ਿਲ੍ਹਾ Barnala, ਤਹਿਸੀਲ ਤਪਾ।
ਨੇੜੇ ਪਿੰਡ ਆਪਾਂ?
ਨੇੜੇ ਭਦੌੜ ਨੇੜੇ, ਸੰਧੂ ਪਿੰਡਾਂ ਦੇ ਵਿਚਾਲੇ ਹੀ ਆ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
9855733687।
ਠੀਕ ਆ ਬਾਪੂ। ਬਾਪੂ, ਕਿਹੜਾ ਸੂਆ ਸੂਈ ਆ ਵੈੜ?
ਇਹ ਦੂਜਾ ਸੂਆ ਜੀ, ਜਮਾ ਪਿਓਰ।
ਕਦੋਂ ਸੂਈ ਆ ਇਹ?
ਇਹ ਮੰਨ ਹੋ ਗਿਆ ਅੱਧਾ ਘੰਟਾ।
ਅੱਧਾ ਘੰਟਾ।
ਹਾਂ ਜੀ।
ਜੇਰ ਲਮਕੀ ਜਾਂਦੀ ਆ, ਥੋੜੇ ਟਾਈਮ ਦਾ ਹੀ ਪੈ ਜਾਣਾ।
ਬਸ ਹਾਂ ਜੀ, ਜੇਰ ਤਾਂ ਨਾਲ ਹੀ ਤੁਰ ਪਈ।
ਓਕੇ, ਬੱਚਾ ਵੱਛੀ ਦੇ ਦਿੱਤੀ।
ਬਾਕੀ ਇਹ ਵੱਛੀ ਦਿਖਾ ਦਿਓ ਜੀ। ਬਹੁਤ ਛੋਟੇ ਮੂੰਹ ਦੀ ਹੈ।
ਕਿਆ ਬਾਤ। ਵੱਛੀ ਬੜੀ ਚੰਗੀ ਦਿੱਤੀ ਆ।
ਹਾਂ, ਨਿੱਕੇ ਜਿਹੇ ਮੂੰਹ ਦੀ ਵੱਛੀ ਹੈ।
ਫੇਸ ਦੇ ਕਰਮ
ਬਹੁਤ ਚੰਗੀ ਵੱਛੀ ਹੈ। ਥਣ ਕੱਲਾ ਕੱਲਾ ਗੁਲਾਬੀ।
ਠੀਕ ਆ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ। ਵੈੜ ਵੀ ਖੈਰ ਬਹੁਤ ਚੰਗੀ ਆ ਨਾ।
ਹਾਂ ਜੀ, ਇੱਧਰ
ਜਿਵੇਂ ਗਰਮੀ ਦਾ ਮੌਸਮ ਆਉਂਦਾ, ਫੁੱਲ ਕਾਮਯਾਬ ਰਹੂਗੀ।
ਹਾਂ ਜੀ।
ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆ।
ਮੂੰਹ ਜਰਸੀ ਹੈ ਜਮਾ ਜੀ।
ਲੈ ਬਾਈ, ਕੱਦ ਦਾ ਅੰਦਾਜ਼ਾ ਲਾਇਓ, ਬਾਪੂ ਦਾ ਕੱਦ ਬਹੁਤ ਆ, ਉਸ ਹਿਸਾਬ ਨਾਲ ਪਹਿਲਾਂ ਲੇਵਾ ਚੈੱਕ ਕਰੋ ਲੈ, ਕੱਲਾ ਕੱਲਾ ਥਣ ਐ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ, ਕਿਆ ਬਾਤ ਆ, ਥਣ ਹੀ ਬੜਾ ਚੰਗਾ ਲੱਗਿਆ।
ਲੈ, 6 ਫੁੱਟ ਕੱਦ ਆਪਣਾ। ਹਾਂ ਜੀ, ਕੁੱਖ ਖਾਧੇ ਹੋਣੀ ਤੋਂ ਫੇਰ ਦੇਖਿਓ। ਲੈ, ਇੱਧਰ ਚੱਕੋ ਜੀ।
ਲੈ, ਲੇਵਾ ਚੈੱਕ ਕਰੋ।
ਲੈ।
ਕਮਾਲ ਦਾ ਨਾ ਬਾਪੂ, ਬਹੁਤ ਥਣ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ।
ਬੜਾ ਚੰਗਾ। ਇਹਦਾ ਚੜਦੀ ਚੁੜਦੀ ਦੇਖੋ ਕਿਵੇਂ
ਲੜ ਤੁਰਿਆ ਵਾ, ਜੇ ਥੋੜੇ ਟਾਈਮ ਤਾਈਂ ਪੈ ਜਾਣੀ ਆ। ਇਧਰੋਂ ਦੇਖੋ ਲੇਵਾ, ਕਿਆ ਬਾਤ ਆ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਚਾਹੀਦਾ ਜੀ, ਮੈਂ ਤਾਂ 25 ਦੀ ਉਮੀਦ ਕਰਦਾ। 20 22 ਤਾਂ ਲਾਜ਼ਮੀ ਕੱਢਣਾ ਚਾਹੀਦਾ, ਪੱਕਾ ਹੀ।
ਠੀਕ ਆ। ਸੂਈ ਸਵਾਈ, ਬੱਚਾ ਮਗਰ ਵੱਛੀ, ਜੇਰ ਬਸ ਲਮਕੀ ਜਾਂਦੀ ਹੈ, ਥੋੜੇ ਟਾਈਮ ਤਾਈਂ ਪੈ ਜਾਣੀ ਹੈ। ਫੇਸ ਫੂਸ ਬੜਾ ਪਿਆਰਾ, ਛੋਟਾ ਜਿਹਾ ਫੇਸ ਆ ਨਾ।
ਹਾਂ ਜੀ।
ਫੁੱਲ ਬਰੀਡ ਆ ਵੈੜ।
ਪੂਰਾ ਜੀ, ਮੂੰਹ ਮਾਂ ਦੀ ਪੂਰੀ ਸੋਹਣੀ ਹੈ।
ਤੇ ਕੀ ਮੁੱਲ ਆ ਬਾਪੂ, ਜਾਇਜ਼?
ਮੁੱਲ ਆਪਾਂ ਫੋਨ ਤੇ ਹੀ ਦੱਸ ਦਿਆਂਗੇ ਜੀ।
ਜਾਇਜ਼ ਹੀ ਹੋ?
ਹਾਂ ਜੀ, ਹਾਂ।
ਠੀਕ ਆ, ਮੋੜ ਲਿਆ। ਬਾਹਲਾ ਮੁੱਲ ਨਹੀਂ ਕਰਦੇ।
ਬਾਜੀ ਨੇ ਭਾਈ ਜਵਾਕ ਤੋਂ ਚੋਈ ਜਿਹੜੇ ਇੰਨੀ ਸੀਲ ਹੈ, ਧਾਰਾਂ ਵੀ ਮਾਰ ਕੇ ਦਿਖਾ ਦਿਆਂਗੇ।
ਠੀਕ ਆ।
ਤੇ ਬਹੁਤ ਠੰਡੀ ਹੈ, ਚਵਾਈ ਚ ਵੀ ਬਹੁਤ ਚੰਗੀ ਹੈ।
ਠੀਕ ਆ ਬਾਈ। ਬਾਕੀ ਜਮਾ ਮੱਝ ਨਾਲ ਦਾ ਦੁੱਧ ਦੇ ਦੇਣਾ, ਫੈਂਟ ਕਰਮ ਵਾਲੀ ਦੀ ਫੁੱਲ ਚੰਗੀ ਆਉਣੀ ਆ। ਧਾਰਾਂ ਬਾਪੂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ।
ਬਿਨਾਂ ਨਿਆਣੇ ਤੋਂ।
ਬਿਨਾਂ ਨਿਆਣੇ ਤੋਂ। ਚਵਾਈ ਚੈੱਕ ਕਰੋ ਬਾਈ, ਚੋਣ ਬੜਾ ਚੰਗਾ ਨਾ ਬਾਪੂ?
ਬੜਾ ਚੰਗਾ ਜੀ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ। ਕਿਆ ਬਾਤ ਆ, ਜਮਾ ਬੌਲਾ।
ਆ ਪਿਛਲੀ ਦੇਖ ਲਓ ਜੀ।
ਲਮਕੀ ਜਾਂਦੀ ਆ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ ਲੈ। ਕਿਆ ਬਾਤ ਆ, ਚਵਾਈ ਚੰਗੀ ਆ ਨਾ ਬਾਪੂ?
ਬਾਹਲੀ ਚੰਗੀ ਹੈ।
ਤੇ ਮੁੱਲ ਜਾਇਜ਼ ਹੀ ਹੋਊ ਨਾ?
ਹਾਂ ਜੀ।
ਮੁੱਲ ਹੋਊਗਾ ਬਾਈ ਫੋਨ ਤੇ, ਮੁੱਲ ਬਿਲਕੁਲ ਜਾਇਜ਼ ਹੋਊ, ਖਿੱਚ ਕੇ ਬਾਪੂ ਕਹਿੰਦਾ ਮੁੱਲ ਰੱਖਾਂਗੇ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ, ਬਾਪੂ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।